ਸਮਾਜ ਸੇਵਕ ਕ੍ਰਿਸ਼ਨ ਦੇਵ ਨਾਲ ਮੋਦੀ ਅਤੇ ਕਿਸਾਨਾਂ ਦੇ ਬਾਰੇ ਵਿੱਚ ਚਰਚਾ ਕੀਤੀ ਗਈ ਤੇ ਸਮਾਜ ਸੇਵਕ ਕ੍ਰਿਸ਼ਨ ਦੇਵ ਨੇ ਦੱਸਿਆ ਕਿ ਕਿਸਾਨਾਂ ਦੀਆਂ ਕੁਝ ਮੰਗਾਂ ਜਾਇਜ਼ ਹਨ ਤੇ ਕੁਝ ਨਾਜਾਇਜ਼, ਪਰ ਉਹਨਾਂ ਦਾ ਮੰਗਾਂ ਕਰਨ ਦਾ ਤਰੀਕਾ ਬਿਲਕੁਲ ਗਲਤ ਹੈ। ਉਹਨਾਂ ਦੱਸਿਆ ਕਿ ਕਿਸਾਨਾਂ ਨੂੰ ਸ਼ਾਂਤੀਪੂਰਵਕ ਅੰਦੋਲਨ ਕਰਨਾ ਚਾਹੀਦਾ ਤੇ ਹਰਿਆਣਾ ਨੂੰ ਚਾਹੀਦਾ ਹੈ ਕਿ ਕਿਸਾਨਾਂ ਉੱਤੇ ਆਂਸੂ ਗੈਸ ਦੇ ਗੋਲੇ ਨਾ ਛੱਡਣ। ਪੇਸ਼ ਹੈ kapurthala ਤੋਂ ਸੀਨੀਅਰ ਕ੍ਰਾਈਮ ਰਿਪੋਰਟਰ ਪ੍ਰਭਾਕਰ ਦੀ ਵਿਸ਼ੇਸ਼ ਰਿਪੋਰਟ, ਕੈਮਰਾਮੈਨ ਮਦਨ ਲਾਲ ਦੇ ਨਾਲ।
ਸਵਾਗਤ। ਮੈਂ ਪ੍ਰਭਾਕਰ ਅੱਜ kapurthala ਸ਼ਹਿਰ ਦੇ ਕਿਸ਼ਨ ਦੇਵ ਜੀ ਕੋਲ ਆਇਆ, ਜੋ ਕਿ ਇੱਕ ਟਰਾਂਸਪੋਰਟਰ ਆ ਤੇ ਆਪ ਆਦਮੀ ਆ, ਠੀਕ ਹੈ। ਇਹਨਾਂ ਕੋਲ ਪੁੱਛਾਂਗੇ ਕਿ ਜੋ ਕਿਸਾਨਾਂ ਦੀਆਂ ਮੰਗਾਂ ਵਾ ਉਹ ਸਹੀ ਆ ਕਿ ਗਲਤ ਆ, ਜੋ ਮੋਦੀ ਸਰਕਾਰ ਕਰ ਰਹੀ ਉਹ ਸਹੀ ਹੈ ਕਿ ਗਲਤ ਹੈ, ਜੋ ਹਰਿਆਣਾ ਦੀ ਸਰਕਾਰ ਆ ਉਹਨਾਂ ਨੇ shambhuborder ਤੇ ਬੈਰੀਅਰ ਵਗੈਰਾ ਲਗਾਏ ਹੋਏ ਨੇ, ਉਹ ਸਹੀ ਹੈ ਕਿ ਗਲਤ ਆ। ਨਮਸਕਾਰ ਜੀ।
ਨਮਸਕਾਰ ਜੀ।
ਕਿਸ਼ਨ ਦੇਵ ਜੀ, ਤੁਹਾਡਾ ਸਾਡੇ ਸਟੂਡੀਓ 'ਚ ਸਵਾਗਤ ਹੈ।
ਮੋਸਟ welcome ਜੀ।
ਅੱਛਾ ਕਿਸ਼ਨ ਦੇਵ ਜੀ, ਜੋ ਕਿਸਾਨਾਂ ਦੀਆਂ ਮੰਗਾਂ ਵਾ ਉਹ ਸਹੀ ਹੈ ਕਿ ਗਲਤ ਹੈ?
ਦੇਖੋ, ਕਿਸਾਨ ਹਰੇਕ ਹੈਗਾ, ਦੇਸ਼ ਹੈਗਾ, ਇੱਥੇ ਹਰੇਕ ਨੂੰ ਅੰਦੋਲਨ ਕਰਨ ਦਾ ਅਧਿਕਾਰ ਹੈਗਾ। ਅੰਦੋਲਨ ਕਰਨ, ਪਰ ਇਹ ਵੀ ਦੇਖਣ ਜਦੋਂ ਰਸਤਾ ਜਾਮ ਕਰਦੇ, ਕਿਸਾਨਾਂ ਦੇ ਰਿਸ਼ਤੇਦਾਰ ਵਿੱਚ ਹੁੰਦੇ ਆ, ਕਿਸੇ ਨੇ ਫਲੈਟ ਫੜਨੀ ਵੀ, ਕਿਸੇ ਬਿਮਾਰ ਹੁੰਦਾ ਹੈ, ਮਰ ਜਾਂਦਾ। ਅੰਦੋਲਨ ਦਾ ਇਹ ਨਹੀਂ ਹੁੰਦਾ। ਅੰਦੋਲਨ ਇਹ ਕਰਦੇ, ਉੱਥੇ ਮੋਦੀ ਨੂੰ ਗਾਲਾਂ ਕੱਢਦੇ ਆ, ਉੱਥੇ ਪੱਤਰਕਾਰਾਂ ਨੂੰ ਮਾਰਦੇ ਆ, ਇਹ ਮਾਰਦੇ, ਇਹ ਥੋੜ੍ਹਾ ਨਾ ਅੰਦੋਲਨ ਹੁੰਦਾ ਕੋਈ। ਹੱਕ ਮੰਗਣ, ਹੱਕ ਥੋੜ੍ਹਾ ਜਿਹਾ ਮੰਗਣਾ, ਇਹ ਹੱਕ ਆਪਣੇ ਲੈਣ ਲਈ ਬਾਕੀਆਂ ਨੂੰ ਮਾਰ ਦਿਓ ਤੁਸੀਂ, ਇਹ ਥੋੜ੍ਹਾ ਹੁੰਦਾ। ਇਹ ਤਾਂ ਨਹੀਂ ਹੋ ਸਕਦਾ ਵੀ ਹੱਕ ਮਾਰਨਾ। ਇਹ ਤਾਂ ਦੇਖੋ ਹੁਣ ਤੁਸੀਂ ਉੱਥੇ ਬੈਠੇ ਆ ਪੱਤਰਕਾਰ ਨੂੰ ਅੱਜ ਇਹਨਾਂ ਨੇ ਨਾ ਕੁੱਟਿਆ, ਪਤਾ ਨਹੀਂ ਕੀ ਕੀਤਾ ਇਹਨਾਂ ਕਿਸਾਨਾਂ ਨੇ ਕੀਤਾ। ਇਹ ਹੁੰਦਾ ਦੱਸੋ, ਤੁਸੀਂ ਅੰਦੋਲਨ ਕਰਨਾ ਉੱਦਾਂ ਕਰੋ। ਦੇਖੋ ਕੋਈ ਇਹਨਾਂ ਭੈਣ ਭਰਾ ਇਹਨਾਂ ਦੇ ਵਿੱਚ ਹੁਣ ਬਿਮਾਰ ਹੁੰਦੇ ਆ, ਜਿਹਨੇ ਫਲੈਟ ਉਹ ਬਿਮਾਰ ਹੁੰਦੇ ਆ, ਤੇ ਰਸਤਾ ਇਹ ਥੋੜ੍ਹਾ ਇਹ ਨਹੀਂ ਹੁੰਦਾ। ਅੰਦੋਲਨ ਕਰੋ, ਤੁਹਾਡਾ ਅਧਿਕਾਰ ਮੰਗੋ, ਤੁਸੀਂ ਮੰਗੋ, ਇਹ ਤਾਂ ਥੋੜ੍ਹਾ ਹੁੰਦਾ ਅਧਿਕਾਰ ਤੁਹਾਡਾ।
ਨਹੀਂ, ਆਹ ਤਾਂ ਠੀਕ ਆ, ਹੱਕ ਮੰਗਣਾ ਚਾਹੀਦਾ, ਲੇਕਿਨ ਜੋ ਮੰਗਾਂ ਇਹਨਾਂ ਦੀਆਂ ਉਹ ਸਹੀ ਆ, ਇਹ ਪੁੱਛ ਰਹੇ ਨੇ।
ਸਰ ਮੰਗਾਂ, ਮੇਰੀ ਗੱਲ ਸੁਣੋ, ਮੰਗਾਂ ਤਾਂ ਇੱਦਾਂ ਹੁੰਦੀ, ਮੰਗਾਂ ਹੁਣ ਵਪਾਰੀ ਵੀ ਕਹਿਣਗੇ ਸਾਡੀਆਂ ਮੰਗਾਂ, ਹੋਰ ਵਪਾਰੀ ਦੀਆਂ ਮੰਗਾਂ ਨਹੀਂ ਕੋਈ, ਇਹਨਾਂ ਦੀਆਂ ਮੰਗਾਂ ਰਹਿ ਗਈਆਂ। ਇਹਨਾਂ ਦੇ ਮੰਗਿਆ ਏਡੇ ਏਡੇ ਟਰੈਕਟਰ ਲਈ ਫਿਰਦੇ ਆ ਕੋਈ ਫਿਰ, ਇਹਨਾਂ ਦੀ ਮੰਗਾਂ ਰਹਿ, ਵਪਾਰੀ ਦੀ ਮੰਗ ਨਹੀਂ, ਹੋਰ ਵਰਗ ਦੀ ਮੰਗ ਨਹੀਂ ਹੈਗੀ। ਦੱਸੋ ਤੁਸੀਂ, ਸਭ ਦੀ ਮੰਗ ਹੈਗੀ ਨਹੀਂ। ਸਾਰੇ ਰਸਤਾ ਰੋਕਦੇ ਆ। ਜਿਹੜਾ ਟੈਕਸ ਪੇਡ ਆ ਵਿਚਾਰਾ, ਉਹ ਵਿਚਾਰਾ ਕੁਛ ਕਹਿੰਦਾ ਨਹੀਂ, ਉਹ ਮਰੀ ਜਾਂਦਾ, ਘੁੱਟੀ ਜਾਂਦਾ, ਟੈਕਸ ਵੀ ਦੇਈ ਜਾਂਦਾ। ਇਹਨਾਂ ਨੇ ਏਡੇ ਏਡੇ ਗੱਡੀਆਂ ਰੱਖੀਆਂ, ਫਿਰ ਰਸਤਾ ਰੋਕਦੇ ਆ, ਫਿਰ ਪ੍ਰਧਾਨ ਮੰਤਰੀ ਨੂੰ ਗਾਲਾਂ ਕੱਢਦੇ, ਅੱਛਾ ਥੋੜ੍ਹਾ ਲੱਗਦਾ, ਇਹ ਅੱਛਾ ਨਹੀਂ ਹੈਗਾ।
ਤੇ ਸੈਕਿੰਡ ਪੁਆਇੰਟ ਹੈ ਕਿ shambhuborder ਤੇ ਹਰਿਆਣਾ ਪੁਲਿਸ ਨੇ ਬ੍ਰਿਗੇਡ ਵਗੈਰਾ ਲਗਾਏ ਹੋਏ ਨੇ, ਠੀਕ ਹੈ, ਜੋ ਕਿ ਸਾਡੇ punjab ਦੀ ਹੱਦ ਵਿੱਚ ਆ ਕੇ ਆਂਸੂ ਗੈਸ ਫੇਕ ਰਹੇ, ਉਹ ਸਹੀ ਕੰਮ ਕਰ ਰਹੇ ਕਿ ਗਲਤ ਕਰ ਰਹੇ ਨੇ?
ਦੇਖੋ, ਇਹ ਹੁੰਦਾ ਸਰ, ਇਹ ਜਿਹੜੇ ਹੁੰਦੇ ਨੇਤਾ ਹੁੰਦੇ, ਇਹਨਾਂ ਦੀ ਆਪਣੀ ਪਾਰਟੀ ਦਾ ਹੁੰਦਾ ਇਹਨਾਂ ਦਾ, ਇਹ ਤੇ ਨਹੀਂ ਕੋਈ ਕਮੈਂਟ ਕਰ ਸਕਦਾ। ਹੁਣ ਤੁਸੀਂ ਦੇਖੋ, ਇਹ ਦੇਖੋ, ਗੱਲ ਸੁਣੋ ਮੇਰੀ, ਕਾਂਗਰਸ ਅੱਜ ਰਾਜਾ ਵੜਿੰਗ ਕਾਂਗਰਸ ਦਾ ਪ੍ਰਧਾਨ punjab ਦਾ, ਉਹ ਰਾਹੁਲ ਗਾਂਧੀ ਨਾਲ ਗੱਲ ਕਰਾ ਰਿਹਾ ਜੀ, ਕਿਸਾਨਾਂ ਦੇ ਅੱਤਿਆਚਾਰ ਹੋ ਗਿਆ ਵਗੈਰਾ। ਉਹੀ ਕਾਂਗਰਸ ਜਿਹੜੇ ਕਿਸਾਨ ਗੋਲੀ ਨਾਲ ਮਾਰਤੇ ਸੀਗੇ, ਤੇ ਅੱਜ ਕਿਸ ਮੂੰਹ ਨਾਲ ਕਰਾਉਣ ਡਏ ਆ। ਇਹ ਕਾਂਗਰਸ ਵੀ ਫਸੀ, ਵਿਚਾਰੇ ਕਿਸਾਨ ਭੋਲੇ ਫਸ ਗਏ ਆ। ਇਹ ਤਾਂ ਵੋਟਾਂ ਦੀ ਖਾਤਰ ਕਰਨ ਡੇ ਆ। ਕਿਸਾਨਾਂ ਨੂੰ ਸੋਚਣਾ ਚਾਹੀਦਾ ਵੀ ਅਸੀਂ ਆਪਣੇ ਹੋਰ ਰਾਹ ਅਪਣਾਈਏ, ਅਸੀਂ ਵੀ ਉਹਨਾਂ ਦੇ ਭੈਣ ਭਰਾਵਾਂ, ਸਾਨੂੰ ਤੰਗ ਨਾ ਕਰਨ, ਅਸੀਂ ਵੀ ਜਾਣਾ ਹੁੰਦਾ, ਆਉਣਾ ਹੁੰਦਾ, ਤੇ ਇਸ ਲਈ ਸਹੀ ਤਰ੍ਹਾਂ ਅੰਦੋਲਨ ਕਰਨ।
ਜਿਹੜੇ ਮੋਦੀ ਆ, ਮੋਦੀ, ਕਿਸਾਨਾਂ ਦਾ ਕਹਿਣਾ ਹੈ ਕਿ ਮੋਦੀ ਸਰਕਾਰ ਸਿਰਫ ਲਾਰੇ ਲਗਾਈ ਜਾ ਰਹੀ ਕਿ ਜੋ ਇਹਨਾਂ ਦੀਆਂ ਮੰਗਾਂ ਉਹ ਜਲਦੀ ਪੂਰੀ ਹੋਊਗੀ। ਤੁਹਾਨੂੰ ਲੱਗਦਾ ਕਿ ਮੋਦੀ ਸਰਕਾਰ ਇਹਨਾਂ ਦੀਆਂ ਮੰਗਾਂ ਜਲਦੀ ਮੰਨ ਲੈਣਗੀ?
ਮੇਰੀ ਹਾਂ, ਬੜਾ ਸੋਹਣਾ ਸਵਾਲ ਪੈਦਾ ਕੀਤਾ ਸੀ। ਅੱਜ 15 ਸਾਲ 'ਚ ਮੋਦੀ ਆਇਆ, ਦੇਸ਼ ਕਦੋਂ ਦਾ ਆਜ਼ਾਦ ਹੋਇਆ ਦੱਸੋ ਤੁਸੀਂ? ਇਹਨਾਂ ਨੇ ਕੀਤੀਆਂ ਨਹੀਂ। ਕਾਂਗਰਸ ਨੂੰ ਕਹਿਣਾ ਚਾਹੀਦਾ, 70 ਸਾਲ ਕਾਂਗਰਸ ਨੇ ਰਾਜ ਕੀਤਾ ਹਿੰਦੁਸਤਾਨ ਤੇ, ਉਦੋਂ ਕਿਉਂ ਨਹੀਂ ਇਹਨਾਂ ਨੇ ਕੀਤੀਆਂ ਮੰਗਾਂ ਉਹਨਾਂ ਦੀਆਂ ਜੀ? ਦੱਸੋ ਉਹਨਾਂ ਦੀਆਂ। ਅੱਜ ਕਾਂਗਰਸ ਉਹਨਾਂ ਦੇ ਆਪਣੇ ਕਾਂਗਰਸ ਨਾਲ ਸਮਰਥਨ ਜਤਾ ਰਹੀ ਹੈ, ਕੈਸੀ ਬਣਾ ਬਣਾ ਦੇਖੋ ਤੁਸੀਂ, ਉਹੀ ਗੋਲੀਆਂ ਚਲਾਉਣ ਵਾਲੇ ਉਹੀ ਅੱਜ ਅੱਛਾ ਜੀ ਅਸੀਂ ਨਾਲ ਆ ਸਾਡੇ ਕਾਂਗਰਸ ਤੇ ਕਿੱਦਾਂ ਦੇ ਦੱਸੋ ਮੋਦੀ ਨੇ ਕੀ ਕਰਤਾ? ਮੋਦੀ 15 ਸਾਲ ਚ ਹੌਲੀ ਹੌਲੀ ਕਰੂਗਾ, ਇਹਨਾਂ ਨੇ ਕੀ ਕਰਤਾ 70 ਸਾਲ ਦੱਸੋ ਮੈਨੂੰ।
ਤੇ ਇੱਕ ਗੱਲ ਹੋਰ ਆ ਕਿ ਜੇ ਮੰਨ ਲਓ ਆਪਣੇ ਪੰਜਾਬੀ ਕਿਸਾਨ ਭਰਾ ਦਿੱਲੀ ਜਾ ਰਹੇ ਨੇ, ਵਿੱਚ ਹਰਿਆਣਾ ਕਿਉਂ ਰੁਕਾਵਟ ਕਰ ਰਹੀ ਹੈ?
ਦੱਸੋ ਅੱਗੇ ਇਹ ਹੈਗੀ ਪੋਲੀਟਿਕਸ। ਜਦੋਂ ਵੋਟਾਂ ਆਉਂਦੀਆਂ ਨਾ, ਕੋਈ ਦੂਜਾ ਦਲ ਭੜਕਾ ਦਿੰਦਾ ਉਹਨਾਂ ਨੂੰ। ਜਿੱਦਾਂ ਕਾਂਗਰਸ ਭੜਕਾਉਣ ਡਈ ਯਾਰ, ਜਦੋਂ ਉੱਥੇ ਯੂਪੀ ਚੁਣਾਵ ਸੀਗਾ ਉਦੋਂ ਭੜਕਾ ਦਿੱਤਾ ਤੇ ਜਾਣ ਡੇ ਆ ਉਦੋਂ। ਇਹ ਪੋਲੀਟਿਕਸ ਹੈ, ਇਹ ਜੇ ਕਿਸਾਨ ਵੀ ਸਮਝਣ ਨਾ, ਕਿਸਾਨਾਂ ਤੇ ਜਦੋਂ ਗੋਲੀਆਂ ਚਲਾਈਆਂ ਸੀ ਕਾਂਗਰਸ ਨੇ, ਉਦੋਂ ਕਾਂਗਰਸ ਨੇ ਚਲਾਈਆਂ ਸੀਗੀਆਂ, ਮੋਦੀ ਨੇ ਚਲਾਈਆਂ ਸੀਗੀਆਂ।
ਤੇ ਹੁਣ ਤੁਹਾਨੂੰ ਲੱਗਦਾ ਕਿ ਮੋਦੀ ਸਰਕਾਰ ਮੰਨ ਜਾਏਗੀ? ਜਿੱਦਾਂ ਇਹ ਸਰਕਾਰ ਪੰਜਾਬ ਦੇ ਕਿਸਾਨ ਹਰ ਸ਼ਹਿਰ ਚੋਂ, ਹਰ ਪਿੰਡ ਚੋਂ ਕਿਸਾਨ ਜਾ ਰਹੇ ਨੇ ਦਿੱਲੀ ਵੱਲ, ਤੁਹਾਨੂੰ ਲੱਗਦਾ ਕਿ ਜਲਦੀ ਮੋਦੀ ਸਰਕਾਰ ਮੰਨ ਜਾਏਗੀ ਕਿ ਖਾਲੀ ਵੀ ਸਾਲ ਡੇਢ ਸਾਲ ਬਾਅਦ ਮੰਨੇਗੀ?
ਦੇਖੋ, ਗੱਲ ਇੱਦਾਂ ਹੁੰਦੀ ਨਾ ਵੀ ਮੰਨਣਾ ਨਾ ਮੰਨਣਾ ਇਹ ਤਾਂ ਗੱਲ ਨਹੀਂ। ਦੇਖੋ, ਪਿਆਰ ਨਾਲ ਸਭ ਕੁਝ ਮੰਨਿਆ ਜਾਂਦਾ, ਗੁੰਡਾਗਰਦੀ ਨਾਲ ਕੁਝ ਨਹੀਂ ਮੰਨਿਆ ਜਾਂਦਾ ਹੁੰਦਾ। ਹੁਣ ਦੇਖੋ, ਤੁਸੀਂ ਪੱਤਰਕਾਰ ਆ, ਅੱਜ ਪੱਤਰਕਾਰ ਨੂੰ ਕੁੱਟਤਾ ਉਹਨਾਂ ਨੇ ਇੱਥੇ, ਹਰੇਕ ਨੂੰ ਮਾਰਨਗੇ, ਪਿੱਟਣਗੇ, ਬੰਦਾ ਕਿਹੜਾ ਸਹਿਯੋਗ ਕਰੂ ਇਹਨਾਂ ਦਾ ਦੱਸੋ ਮੈਨੂੰ?
ਤੁਹਾਨੂੰ
ਕਿਰਪਾਨਾਂ ਲਹਿਰਾ ਕੇ ਜਾਣਗੇ, ਮੋਦੀ ਨੂੰ ਗਾਲਾਂ ਕੱਢਣਗੇ। ਕਿਸੇ ਮੈਨੂੰ ਗਾਲ ਕੱਢ ਦੋ ਤੁਸੀਂ ਬਰਦਾਸ਼ਤ ਕਰੂੰਗਾ? ਉੱਥੇ ਮੋਦੀ ਨੂੰ ਮਾਂ ਭੈਣ ਦੀ ਗਾਲਾਂ ਕੱਢਣੇ।
ਲੱਗਦਾ ਕਿ ਮੋਦੀ, ਸਾਰੇ ਕਹਿੰਦੇ ਕਿ ਮੋਦੀ ਸਰਕਾਰ ਨੇ ਜਦੋਂ ਦੀ ਆਈ ਆ ਕਾਫੀ ਮਹਿੰਗਾਈ ਕਰਤੀ ਆ, ਠੀਕ ਹੈ, ਪ੍ਰਾਈਵੇਟ ਸਭ ਕੁਝ ਕਰੀ ਜਾ ਰਹੀ ਹੈ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹੁਣ ਮੈਂ ਤੁਹਾਨੂੰ ਦੱਸਦਾ, ਮੇਰੀ ਗੱਲ ਸੁਣੋ, ਇਹ ਇੱਥੇ ਆਏ ਨਾ ਹਿੰਦੂ ਸਿੱਖ ਦਾ ਮਸਲਾ ਯਾਰ ਵਰਾ ਮੋਦੀ ਸਰਕਾਰ ਤੇ ਕਾਂਗਰਸ ਦਾ ਤੁਸੀਂ ਲਾ ਲਓ। ਹੁਣ ਮੇਰੀ ਗੱਲ ਸੁਣਿਓ, ਜਦੋਂ ਰਾਮ ਮੰਦਿਰ ਬਣਨਾ ਸੀ ਨਾ, ਕਾਂਗਰਸ ਕਹਿੰਦੀ ਸੀ ਅਸੀਂ ਜੇ ਨਾ ਰਾਮ ਮੰਦਿਰ ਬਣਾਵਾਂਗੇ ਸਾਨੂੰ ਅਰਬਾਂ ਨੇ ਤੇਲ ਨਹੀਂ ਦੇਣਾ, ਅਰਬ ਕੰਟਰੀਆਂ ਨੇ। ਅੱਜ ਉਹੀ ਮੋਦੀ ਪ੍ਰਾਈਮ ਮਿਨਿਸਟਰ ਆ, ਉੱਥੇ ਅਬੂ ਧਾਬੀ ਰਾਮ ਦਾ ਮੰਦਿਰ ਖੁੱਲਿਆ ਤੇ ਅਰਬ ਕੰਟਰੀਆਂ ਆਉਣ ਡਈਆਂ। ਇਹ ਤਾਂ ਸਟੰਟਬਾਜ਼ੀ ਆ, ਮੈਂ ਨਹੀਂ ਕੋਈ ਕਰਦਾ।
ਯਾਨੀ ਕਿ ਤੁਹਾਡੀ ਨਜ਼ਰ 'ਚ ਮੋਦੀ ਸਹੀ ਕੰਮ ਕਰ ਰਹੇ ਨੇ?
ਬਹੁਤ ਵਧੀਆ ਸਹੀ ਕੰਮ ਕਰ ਰਹੇ ਆ। ਜੇ ਨਹੀਂ ਕਿਸੇ ਨੂੰ ਕੀ ਕਰ ਸਕਦਾ? ਹੁਣ ਤੇ ਇਹੀ ਆ ਜੇ ਬੰਦਾ ਰੋਟੀ ਖਾਂਦਾ ਬਾਈ, ਜੇ ਤੇਰੇ ਘਰ ਨਹੀਂ ਵਸਣਾ, ਤੇਰੀ ਦਾੜ੍ਹੀ 'ਚ ਤਿਨਕਾ, ਇਹ ਤਾਂ
ਯਾਨੀ ਕਿ ਝੂਠੇ ਇਲਜ਼ਾਮ ਸਾਰੇ ਮੋਦੀ ਉੱਤੇ ਲੱਗ ਰਹੇ।
ਲੱਗ ਨਹੀਂ ਰਹੇ, ਸਹੀ ਕੰਮ ਕਰ ਰਹੇ, ਲੱਗ ਹੀ ਰਹੇ ਆ। ਗਾਲਾਂ ਗਾਲਾਂ, ਚਲੋ ਮੋਦੀ ਜੋ ਮਰਜ਼ੀ, ਮੈਂ ਕਹਿੰਦਾ ਜਿੱਦਾਂ ਮਰਜ਼ੀ ਗਾਲਾਂ ਕੱਢਣ, ਪ੍ਰਾਈਮ ਮਿਨਿਸਟਰ ਨੂੰ ਹੱਕ ਕਿਹਦਾ ਹੈਗਾ ਦੱਸੋ? ਰਾਜਾ ਹੁੰਦਾ ਇੱਕ ਰਾਜਾ ਹੁੰਦਾ ਦੇਸ਼ ਦਾ।
ਬਿਲਕੁਲ ਜੀ।
ਰਾਜ ਸਾਡੇ ਗ੍ਰੰਥਾਂ 'ਚ ਲਿਖਿਆ, ਰਾਜੇ ਨੂੰ ਗਾਲ ਨਾ ਕੱਢੋ। ਉਹਨੇ ਕੀ ਕੀਤਾ ਦੱਸੋ? ਹੁਣ ਤਾਂ ਮਾਨ ਜੇ ਹੁਣ ਕਹਿੰਦੇ ਨਾ ਅਸੀਂ ਆਹ ਕਰ ਲਾਂਗੇ ਯਾਰ ਵਗੈਰਾ, ਇਹਨਾਂ ਦੇ ਫੋਲੋਵਰ ਬਹੁਤ ਆ। ਦੇਖੋ ਤੁਸੀਂ ਵਰਲਡ ਵਿੱਚ ਕੀ ਹੋ ਰਿਹਾ ਉਹਨਾਂ ਦਾ। ਅਰਬ ਕੰਟਰੀ ਜਿੱਥੇ ਮੁਸਲਮਾਨ, ਉੱਥੇ ਮੰਦਿਰ ਬਣਿਆ ਭਗਵਾਨ ਰਾਮ ਦਾ। ਹੁਣ ਇਹ ਦੂਜੀ ਕਮਿਊਨਿਟੀ ਮੇਰੇ ਨਾਲ ਨਾਰਾਜ਼ ਹੋ ਗਈ ਜਿੱਦਾਂ ਕਹਿੰਦੇ ਆ, ਤੇ ਕੁਛ ਪਾਵਰ ਹੈਗੀ, ਮੋਦੀ ਤਦੀ ਬਣਾਇਆ ਉਹਨੇ।
ਤੇ ਜਿੱਦਾਂ ਕਿਹਾ ਜਾ ਰਿਹਾ ਕਿ 2020 ਵਿੱਚ ਪਹਿਲਾਂ ਕਿਸਾਨਾਂ ਨੇ ਅੰਦੋਲਨ ਕੀਤਾ ਦਿੱਲੀ ਜਾ ਕੇ, ਤੇ ਉਹ ਤੋਂ ਬਾਅਦ ਕਮੇਟੀ ਬਣੀ ਆ, ਠੀਕ ਹੈ ਜੀ, ਕਿਸਾਨਾਂ ਦੀ ਮੰਗਾਂ ਪੂਰੀਆਂ ਕਰਨ ਲਈ। ਤੁਹਾਨੂੰ ਕੀ ਲੱਗਦਾ ਕਿ ਜਿਹੜੀ ਕਮੇਟੀ ਬਣੀ ਉਹ ਸਹੀ ਹੈ ਕਿ ਗਲਤ ਹੈ?
ਮੈਂ ਕਮੇਟੀ ਕਮੂਟੀ ਬਾਰੇ ਕਮੈਂਟ ਨਹੀਂ ਕਰ ਸਕਦਾ। ਮੈਂ ਇੰਨਾ ਕਹਿ ਸਕਦਾ, ਸੁਣ ਲਓ ਤੁਸੀਂ, ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਜਿੰਨੀਆਂ ਮਰਜ਼ੀ ਪਾਰਟੀਆਂ ਜੋ ਮਰਜ਼ੀ ਕਰ ਲੈਣ, ਇਹ ਮੈਂ ਕੋਈ ਜੋਸ਼ ਨਹੀਂ, ਕੁਛ ਨਹੀਂ, ਇਹ ਮੋਦੀ ਨੂੰ ਰੋਕ ਨਹੀਂ ਸਕਦੇ। ਮੈਂ ਪੰਜਾਬ 'ਚ ਬੈਠਾ, ਮੋਦੀ ਨੇ ਆਉਣਾ ਹੀ ਆਉਣਾ, ਹਰ ਹਾਲ 'ਚ ਆਉਣਾ ਵਾ। ਇਹ ਜੋ ਮਰਜ਼ੀ ਪ੍ਰੋਪਗੈਂਡਾ ਕਰ, ਜੋ ਮਰਜ਼ੀ ਜਿੱਦਾਂ ਮਰਜ਼ੀ ਸਿਰ ਪਿੱਟ ਲੈਣ, ਜੋ ਜਨੇਊ ਪਾ ਲੈਣ, ਜੋ ਮਰਜ਼ੀ ਕਰਨ, ਮੋਦੀ ਨੂੰ ਰੋਕ, ਇਹਨਾਂ ਨੂੰ ਇੰਨੀ ਹਿੰਮਤ ਰੋਕ ਕੇ ਦੱਸਣ ਬਸ।
ਮੇਰੇ ਨਾਲ ਕੈਮਰਾਮੈਨ ਮਦਨ ਲਾਲ, Kapurthala.